ਅੱਜ ਜੋ 34 ਸੈਕਟਰ ਦੇ ਵਿੱਚ ਸਾਡੇ ਨੌਜਵਾਨਾਂ ਨਾਲ ਤਸ਼ੱਦਦ ਕੀਤਾ ਗਿਆ ਕੈਨ ਵੀਜ਼ੇ ਵੱਲੋਂ, ਤੁਸੀਂ ਕੈਨ ਵੀਜ਼ੇ ਵਾਲੇ ਯਾਦ ਰੱਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਨਾਲ ਬਣਨਾ ਕੀ ਆ। ਮੈਂ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਇੱਧਰ, ਕਿਉਂਕਿ ਸਾਡਾ 13 ਤਰੀਕ ਨੂੰ ਪ੍ਰੋਗਰਾਮ ਆ, ਮੈਂ ਲੋਕਾਂ ਨੂੰ ਕਹਿੰਦਾ ਫਿਰਦਾ ਸੀਗਾ ਜਿਹੜਾ ਤਪਾ ਮੰਡੀ ਵਿੱਚ ਹੈ, ਪਰ ਉਧਰੋਂ ਮਹਿੰਗਾ ਸਿੱਧੂ ਸਾਡੀ ਪੂਰੀ ਟੀਮ 34 ਸੈਕਟਰ ਦੇ ਵਿੱਚ ਗਈ ਸੀਗੀ। ਕੈਨ ਵੀਜ਼ੇ ਵਾਲੇ ਤੋਂ ਪੈਸੇ ਲੈਣੇ ਸੀਗੇ, ਉਹਨਾਂ ਨੇ ਪੁਲਿਸ ਲਿਆ ਕੇ ਸਾਡੇ ਨੌਜਵਾਨਾਂ ਜਿਹੜੀਆਂ ਪੱਗਾਂ ਲਾਹੀਆਂ ਨੇਗੀਆਂ ਨਾ, ਇਸ ਦੇ ਜ਼ਿੰਮੇਵਾਰ ਕੈਨ ਵੀਜ਼ੇ ਵਾਲੇ ਤੁਸੀਂ ਹੋ ਤੇ ਪੁਲਿਸ ਪ੍ਰਸ਼ਾਸਨ ਹੈ। ਆਉਣ ਵਾਲੇ ਸਮੇਂ ਦੇ ਵਿੱਚ ਐਡਾ ਵੱਡਾ ਪ੍ਰਦਰਸ਼ਨ ਕਰਾਂਗੇ ਕਿ ਤੁਸੀਂ ਯਾਦ ਰੱਖੋਗੇ। ਜਿਹੜੀਆਂ ਸਾਡੀਆਂ ਨੌਜਵਾਨਾਂ ਦੀਆਂ ਪੱਗਾਂ ਤੁਸੀਂ ਪੈਰਾਂ ਥੱਲੇ ਰੋਲੀਆਂ ਨੇ ਨਾ, ਇਹਦਾ ਤੁਹਾਡੀ ਭਰਪਾਈ ਤੁਹਾਨੂੰ ਬਹੁਤ ਵੱਡੀ ਕਰਨੀ ਪੈਣੀ ਆ, ਬਹੁਤ ਵੱਡੀ। ਪੱਗ ਸਾਡੇ ਲਈ ਅਸੀਂ ਮਰ ਸਕਦੇ ਹਾਂ, ਪੱਗ ਸਾਡੀ ਸ਼ਾਨ ਹੈ, ਪੱਗ ਸਾਡੀ ਜਾਨ ਹੈ। ਤੁਸੀਂ ਪੱਗਾਂ ਵਿੱਚ ਮੈਂ ਵੀਡੀਓ ਤੁਹਾਨੂੰ ਅੱਗੇ ਲਾ ਦੇਣਾ ਸਾਰੀਆਂ, ਜਨਤਕ ਤੌਰ ਤੇ ਮੈਂ ਪਬਲਿਕ ਕਰਨ ਲੱਗਦਾ ਹਾਂ ਵੀਡੀਓ ਸਾਰੀਆਂ। ਤੇ ਇਹ ਬਹੁਤ ਵੱਡਾ ਇਹਨਾਂ ਨੇ ਧੱਕਾ ਕੀਤਾ ਤੇ ਇਸ ਦੀ ਜਿਹੜੀ ਧੱਕੇ ਦੀ ਭਰਪਾਈ ਹੁਣ ਅਸੀਂ ਵੱਡੇ ਪ੍ਰੋਟੈਸਟ ਨਾਲ ਕਰਾਂਗੇ। ਕੈਨ ਵੀਜ਼ਾ 34 ਸੈਕਟਰ ਚੰਡੀਗੜ੍ਹ ਦੇ ਵਿੱਚ ਆ, ਇਸ ਦੇ ਵਿੱਚ ਕੋਈ ਵੀ ਜੇ ਕੋਈ ਹੁਣ ਇਸ ਤੋਂ ਬਾਅਦ Punjabi ਵੀਜ਼ਾ ਲਵਾਉਣ ਲਈ ਗਿਆ ਤਾਂ ਉਹ ਆਪਣਾ ਆਪ ਜ਼ਿੰਮੇਵਾਰ ਹੋਵੇਗਾ। ਕੈਨ ਵੀਜ਼ੇ ਵਾਲਿਓ, ਤੁਸੀਂ ਜੋ ਕੁਝ ਕੀਤਾ, ਹੁਣ ਤੁਹਾਡੀ ਅਸੀਂ ਮੰਜੀ ਪੀੜ੍ਹੀ ਅਸੀਂ ਠੋਕਾਂਗੇ, ਤੁਸੀਂ ਯਾਦ ਰੱਖਿਓ।